ਖਾਣਾ ਮੁਰਦਾਵਾਲ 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 ਤੁਮਾਰੀਗਾ ਦਾ ਖਾਣਾ ਮੁਰਦਾਵਾਲ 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 ਤੁਮਾਰੀਗਾ ਦਾ ਖਾਣਾ ਮੁਰਦਾਵਾਲ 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 ਮੇਰੇ ਨਾਮ ترسےਮ ਦਾਸ ਬਾਲਾ ਮੰਡਲਪ ਬਣੀ ਗਏ ਜੀ ਕੀ ਗੱਲ ਹੋਈ ਗੱਲ ਕੀ ਹੋਈ ਹੈ ਇਹ ਗੱਲ ਇਹ ਮੇਰਾ ਪੁੱਤਰ ਹੈ ਜੀ ਮੰਗਲਵਾਰ ਨੂੰ ਇਹਦੇ ਨਾਲ ਦੋ ਮੁੰਡੇ ਆਏ ਉਹ 10 ਵਜੇ ਮੇਰੇ ਘਰੇ ਗਏ ਤਿੰਨੇ ਜਣੇ ਇਕੱਠੇ ਬੜੇ ਨੇ ਤੇ ਉਹ ਤਿੰਨੇ ਅੰਦਰ ਬੈਠੇ ਰਹੇ ਜਿਹੜੇ ਦੋ ਮੁੰਡਿਆਂ ਨੂੰ ਸਾਕਾਇਦੀ ਨੇ ਮਾਰਿਆ ਉਹਨਾਂ ਨਾਲ ਹੀ ਰਹਿੰਦੇ ਬਸ ਉਹਨੂੰ ਕਹਿਦੇ ਵੀ ਤੁਹਾਡੇ ਤੇ ਦਰਦਾਮ ਲਾਣਾ ਹੈ ਜਿੰਨੇ ਨੇ ਤੱਕ ਫਿਰਦੇ ਰਹੇ ਹੋ ਤੇ ਉਹ ਬੰਦੇ 10 ਵਜੇ ਅੰਦਰ ਵੜ ਗਏ 12:40-50 ਮਿੰਟ ਤੇ ਦੋ ਮੁੰਡੇ ਨਿਕਲੇ ਨੇ ਕੈਮਰੇ ਤੇ ਤਸਵੀਰ ਆਈ ਉਹਨਾਂ ਦੀ ਜਿਹਨੇ ਮੇਰਾ ਮੁੰਡਾ ਮਾਰਿਆ ਤੇ ਮੇਰੇ ਮੁੰਡੇ ਨੂੰ ਉਹਨਾਂ ਨੇ ਮਾਰਿਆ ਮੈਂ ਜਦੋਂ ਰਾਤ ਨੂੰ ਫੋਨ ਕਰਿਆ ਵੀ ਤੇਰੇ ਕੋਲ ਕੌਣ ਕੌਣ ਹੈ ਉਹਨਾਂ ਨਾਲ ਉਹ ਤਾਂ ਮੇਰੇ ਕੋਲ ਘਰੇ ਸਹੀ ਕਹਤਾ ਕਰ ਸੰਜੂ ਆਇਆ ਉਹ ਤੋਂ ਬਾਅਦ ਫੋਨ ਕੱਟਦਾ ਦੂਜਾ ਕੌਣ ਸੀ ਨਹੀਂ ਮੈਨੂੰ ਉਹ ਤੋਂ ਫੋਨ ਕੱਟਦਾ ਇਹ ਤਾਂ ਫੋਨ ਕੱਟਦਾ ਮੈਂ ਭਾਈ ਫੋਨ ਬਿਜੀ ਆ ਗਿਆ ਜਦੋਂ ਬਿਜੀ ਗਿਆ ਥੋੜੇ ਤੇਰਾ ਬਾਅਦ ਆ ਫਿਰ ਫੋਨ ਬੱਝੀ ਗਿਆ ਚੱਕਿਆ ਨਹੀਂ ਜਦੋਂ ਅੱਗੇ ਮੇਰੇ ਮੁੰਡਾ ਆਉਂਦਾ ਨਹੀਂ ਸੀ ਅਸੀਂ ਸੰਜੂ ਨੂੰ ਫੋਨ ਕਰਦੇ ਤੇ ਸੰਜੂ ਦੇ ਘਰੇ ਰਹਿੰਦੇ ਸੰਜੂ ਦੀ ਮਾਂ ਨੂੰ ਪਰ ਸੰਜੂ ਦਾ ਭਾਈ ਬਿਮਾਰ ਤੇ ਸੰਜੂ ਦੇ ਘਰੇ ਰਹਿੰਦੇ ਸੀ ਸੰਜੂ ਦਾ ਮੁੰਡਾ ਬਣਦਾ ਹੁੰਦਾ ਅਸੀਂ ਉਹਨੂੰ ਫੋਨ ਕਰਦੇ ਸੀ ਫਿਰ ਉਹ ਛੱਡ ਕੇ ਜਾਂਦਾ ਸੀ ਜਦੋਂ ਕਹਿੰਦਾ ਮੇਰੇ ਕੋਲ ਸੰਜੂ ਆ ਸੀ ਸੰਜੂ ਨੂੰ ਫੋਨ ਕਰ ਤੇ ਫੋਨ ਨਹੀਂ ਲੱਗਿਆ ਸੰਜੂ ਕੌਣ ਤੇ ਕਰੀਦਾ ਜਵਾਦਵੇ ਜਦੋਂ ਫੋਨ ਤੇ ਕੈਮਰਾ ਮੁੰਡਾ ਮਰ ਗਿਆ ਫਿਰ ਮੈਂ ਉਹਨਾਂ ਦੇ ਘਰੇ ਗਿਆ ਤਿੰਨਾਂ ਤਿੰਨਾਂ ਦੇ ਆਣ ਦੇ ਵੀ ਭਾਈ ਦੇਖੋ ਤਿੰਨੇ ਨੂੰ ਕਹਿ ਵੀ ਦੇਖੋ ਵੀ ਆਪਣੇ ਮੁੰਡਾ ਮਰ ਗਿਆ ਵੀ ਤੁਸੀਂ ਮੇਰੀ ਮਾਤਾ ਤੇ ਕਰੋ ਵੀ ਤੁਸੀਂ ਉਹ ਤਿੰਨੇ ਤੋਂ ਇੱਕ ਮੁੰਡੇ ਦਾ ਬਾਹ ਹੈ ਨਹੀਂ ਉਹ ਕੱਲਾ ਜਰਾ ਆਉਂਦਾਗਾ ਬਾਕੀ ਜਿਹੜੇ ਦੋ ਮੁੰਡੇ ਨੇਗੇ ਉਹ ਸਾਡੇ ਕੋਲ ਕਦੇ ਨਹੀਂ ਆਏ ਉਹ ਕਿਉਂਕਿ ਉਹ ਮੁੰਡੇ ਕਦੇ ਨਹੀਂ ਆਏ ਜਦੋਂ ਅਸੀਂ ਕੈਮਰਾ ਖੋਲਿਆ ਉਹ ਕੈਮਰੇ ਵਿੱਚ ਦੋ ਮੁੰਡੇ ਆਏ ਨੇ ਔਰ ਸਾਨੂੰ ਪਤਾ ਲੱਗਾ ਕਿ ਸਾਡਾ ਜਿੱਦੇ ਮੁੰਡਾ ਮਰਿਆ ਉਹ ਤੋਂ ਕਿਦੋਂ ਪਹਿਲਾਂ 7-8 ਮੁੰਡੇ ਸਾਡੇ ਕੋਠੇ ਤੇ ਦੇਖ ਕੇ ਗਏ ਨੇ ਜਿਹੜੇ ਆਦਾਲੀ ਕੰਮ ਕੈਮਰੇ ਨੇ ਮੈਨੂੰ ਦੱਸਿਆ ਮੈਨੂੰ ਨਹੀਂ ਪਤਾ ਮੁੰਡਾ ਕਹਿੰਦਾ ਕਹਿੰਦਾ ਜਿੱਦੇ ਮੇਰਾ ਮੁੰਡਾ ਮਾਰਿਆ ਜੇ ਦੋ ਦਿਨ ਮਾਰਿਆ ਉਹ ਜਿਹੜੇ ਕੈਮਰੇ ਦੇ ਵਿੱਚ ਫੋਟੋਆਂ ਹੁੰਦੇ ਨੇ ਉਹ ਡਿਲੀਟ ਕਰੀ ਜਾਂ ਮੈਂ ਵੀ ਉਹ ਮਟਾਈਆਂ ਪਈਆਂ ਨੇ ਇਹ ਪਸੋ ਵੀ ਉਹ ਸਾਰੇ ਨਾ ਇਹਨਾਂ ਕਰ ਕੈਮਰੇ ਚੱਕ ਰਹੇ ਨੇ ਨਾ ਕਰ ਕੋਸ ਕਰਿਆ ਜਦੋਂ ਵੀ ਐਸੇ ਆਉਨੇ ਆ ਖਾऊं ਖਾऊं ਮੈਂ ਕੋ ਬੁਰਦੂੰਗਾ ਪੈਂਦਾ ਉਹ ਬੰਦਾ ਉਹ ਪੋਸੇ ਵੀ ਮੇਰਾ ਮੁੰਡਾ ਕਪੈਂਦੇ ਰਹਿੰਦਾ ਉਹ ਬਤਰਾ ਕੰਮ ਕਰਦਾ ਕਰ ਕਰਦਾ ਮੇਰਾ ਮੁੰਡਾ ਨੂੰ ਬੁਲਾਉਣਾ ਹਟ ਗਿਆ ਜੀਗਾ ਜਿਹੜਾ ਕੌਣ ਕਰਦਾ ਜੀ ਕੌਣ ਕਰਦਾ ਖਾਉਂ ਗੁੱਟੂ ਕੌਣ ਬੋਲਦਾ ਕੌਣ ਕਰਦਾ ਪੋਸੇ ਸੰਦੇਸ਼ ਕੁਮਾਰ ਜੀ ਕੋਣ ਬੋਲਦਾ ਖਾਉਂ ਗੁੱਟੂ ਤੁਹਾਨੂੰ ਮਾਉਂਦੇ ਤੈ ਕਿ ਪੋਸਾੜਾ ਉਹ ਕਹਿੰਦਾ ਵੀ ਕਹਿੰਦਾ ਤੁਹਾਡਾ ਕਹਿੰਦਾ ਘਰ ਕਹਿੰਦਾ ਆਡਾ ਬਣਿਆ ਕਹਿੰਦਾ ਨਸੇ ਦਾ ਮੇਰਾ ਘਰ ਡਿਗਣ ਲਿਆ ਮੇਰਾ ਮੁੰਡਾ ਕਪੈਂਦੇ ਕੰਮ ਕਰਦਾ ਐ ਮੇਰੇ ਘਰ ਵਾਲੀ ਲੋਕਾਂ ਦੇ ਪੋਸੇ ਨੌਂਦੀ ਐ ਮੈਂ ਡੇਰੇ ਤੇ ਰਹਿਣਾ ਐ ਇਹਦਾ ਮਤਲਬ ਐ ਇਹਨਾਂ ਨੂੰ ਪੈਸੇ ਦਿੱਤੇ ਨੇ ਐ ਸਾਨੂੰ ਇਨਸਾਫ ਤਾਂ ਕੀਤਾ ਦੇਣਾ ਤਾਨੂੰ ਕਹਿੰਦਾ ਨਸੇ ਦਾ ਡਟਾ ਹੈ ਜੋ ਨਸੇ ਦਾ ਡਟਾ ਹੈ ਪਰ ਤੁਸੀਂ ਕੀ ਸੱਕੂ ਕਰਦੇ ਹੋ ਫਿਰ ਤੁਸੀਂ ਪੜੋ ਹਾਂ ਤੁਸੀਂ ਜਿਹਨੂੰ ਤੁਸੀਂ ਜਿਹੜੇ ਤੁਹਾਨੂੰ ਕਹਿੰਦਾ ਨਸੇ ਦਾ ਡਟਾ ਹੈ ਸਾਡੇ ਕੋਲ ਲੈ ਕੇ ਆ ਅਸੀਂ ਤਾਂ ਘਰ ਰਹਿੰਦੇ ਨਹੀਂ ਬਿਧੜੇ ਕਰਨ ਤਾਂ ਬੇਸਲਾ ਕਹੋਣਾ ਬਾਬਾ ਜੀ ਜਿਹੜੇ ਮੁੰਡਿਆਂ ਦੇ ਦੋ ਸ਼ਰਾ ਰਹੇ ਹੋ ਇਹ ਮੁੰਡੇ ਦੋਸਤ ਸੀਗੇ ਤੁਹਾਡੇ ਮੁੰਡੇ ਦੇ ਹਾਂ ਜੀ ਦੋਸਤ ਦੋ ਬਚਪਨ ਤੋਂ ਦੋਸਤ ਨੇ ਜੀ ਹਾਂ ਜੀ ਇਕੱਠੇ ਹੀ ਰਹਿੰਦੇ ਸੀ ਜਿਹੜਾ ਜਿਹੜੀ ਇੱਕ ਮੜੀ ਜਿਹੜਾ ਜਦੋਂ ਡੈਥ ਹੋਈ ਹੈ ਜੀ ਉਸ ਤੋਂ ਬਾਅਦ ਪੋਸਟਮਾਰਟਮ ਕੀਤਾ ਗਿਆਗਾ ਹਾਂ ਜੀ ਮੈਨੂੰ ਨਹੀਂ ਪਤਾ ਪੋਸਟਮਾਰਟਮ ਜਦੋਂ ਉਹ ਬੰਦਾ ਮਰ ਗਿਆ ਮੇਰੇ ਮੁੰਡੇ ਮਰ ਗਿਆ ਆਪ ਪੋਰਟਾਲ ਗਏ ਸਾਰੇ ਪਰੋਸਰ ਕੇ ਅਸੀਂ ਤੇ ਪਰੋਸਰ ਕੇ ਨੇ ਪੋਸਟਮਾਰਟਮ ਕੀਤਾ ਗਿਆ ਸੰਗਰੂਰ ਦੇ ਵਿੱਚ ਲੈ ਜਾਇਆ ਪੋਸਟਮਾਰਟ ਡਾਕਟਰ ਵਗੈਰਾ ਕੀਤਾ ਜਦੋਂ ਸੋਣਾ ਇੱਕ ਮਿੰਟ ਉਹ ਜਿਹੜੇ ਜਿਨ੍ਹਾਂ ਨੇ ਅਸੀਂ ਨਾਮ ਲੈਨੇ ਆ ਉਹ ਬੰਦੇ ਗੱਡੀ ਦੇ ਵਿੱਚ ਸਰਕਾਰੀ ਜਾਂ ਸਾਥ ਸੰਗਰੂਰ ਰੜ ਮਗਰ ਗਏ ਨੇ ਸਾਨੂੰ ਕੀ ਪਤਾ ਹੈ ਉਹ ਸਾਰਾ ਮੁਰਖ ਚੋਰ ਹੈ ਕਿਹੜਾ ਮਰਜ਼ੀ ਪੇਕੇ ਸਕਦਾ ਸਾਨੂੰ ਕਿਸੇ ਦੇ ਤਕੀ ਨਹੀਂ ਆ ਗਿਆ ਅਜੇ ਤੱਕ ਇਹਨੇ ਫੋਟੋ ਜਿਹੜੀ ਆਈ ਹੈ ਵੀਡੀਓ ਜਿਹੜੀ ਆਈ ਹੈ ਸੱਕਦੇ ਦਰਦੇ ਮੁੰਡੇ ਚੱਕਣ ਦੇ ਨੇ ਧੱਕੇ ਵੀ ਨਹੀਂ ਨੇ ਨੇ ਹੁਣ ਕੀ ਇਹ ਪੁਲਿਸ ਅਧਿਕਾਰੀ ਕੀ ਕਹਦੇ ਨੇ ਸਾਨੂੰ ਹੁਣ ਪੁਲਿਸ ਅਧਿਕਾਰੀ ਕਹਿੰਦੇ ਐਤਵਾਰ ਨੂੰ ਆ ਜਿਓ ਕਿਹੜੇ ਦਵਾਰੋਂ ਜਿਹੜਾ ਆਊਗਾ ਜਾਂ ਨੱਕ ਚੁੱਕਾ ਜੀ ਤੇ ਪਤਾ ਹੁਣ ਕਿਹੜੇ ਦਵਾਰੋਂ ਕਹਿ ਰਹੇ ਨੇ ਤੁਹਾਡਾ ਮੁੰਡਾ ਵੀ ਉਹ ਨਾ ਮੁੰਡਿਆਂ ਨਾਲ ਹੀ ਰਹਿੰਦਾ ਹੁੰਦਾ ਸੀ ਮੇਰਾ ਮੁੰਡਾ ਉਹ ਨਾ ਮੁੰਡਿਆਂ ਨਾਲ ਰਹਿੰਦਾ ਸੀਗਾ ਉਹ ਨਸ਼ੇ ਕਰਦੇ ਸੀ ਹਾਂ ਉਹ ਨਸ਼ੇ ਕਰਦੇ ਤੇ ਪਹਿਲਾਂ ਜੀ ਇਹ ਆਪਣਾ ਮੁੰਡਾ ਇੱਕਦਮ ਸੰਜੂ ਹੈ ਜਿਹੜਾ ਆਪਣਾ ਬੇਟਾ ਸੀ ਉਹ ਨਸ਼ਾ ਵਗੈਰਾ ਕਰਦਾ ਉਹ ਨਹੀਂ ਨਸ਼ਾ ਕਰਦਾ ਜੀ ਉਹ ਨਸ਼ਾ ਕਰਦਾ ਪਰ ਮਸ਼ੀਨ ਤੇ ਕਿੰਨਾ ਕੰਮ ਕਰਦਾ ਜੀ ਦੱਸੋ ਨਹੀਂ ਜੇ ਮੇਰਾ ਮੁੰਡਾ ਨਸ਼ਾ ਹੀ ਕਰਦਾ ਮਸ਼ੀਨ ਤੇ ਕਿਉਂ ਕੰਮ ਕਰਦਾ ਮਨਦੀਪ ਕੌਰ ਜੀ ਤੁਹਾਡੇ ਕੀ ਲੱਗਦੇ ਸੀ ਜਿੱਦ ਦੀ ਡੈਥ ਹੋਈ ਮੇਰਾ ਮੇਟਾ ਤੇ ਜੀ ਕੀ ਗੱਲ ਹੋਈ ਹੈ ਕਿੰਨੀ ਕੁ ਉਮਰ ਦੇ ਸੀ ਮੇਰਾ ਮੁੰਡਾ 23 ਸਾਲ ਦਾ ਸੀ ਜੀ ਸੰਜੂ ਦਾ ਸਿਮਰੀ ਨਾਲ ਰਹਿੰਦੇ ਨੇ ਜੀ ਸੁਰੂ ਦਾ ਇਕੱਠੇ ਰਹਿੰਦੇ ਸੀ ਜੀ ਕਿਵੇਂ ਲੱਗਦਾ ਤੁਹਾਨੂੰ ਵੀ ਇਕੱਠੇ ਇਕ ਭਾਂਡੇ ਜੀ ਖਾਂਦੇ ਜੀ ਇਹ ਕਹਿੰਦਾ ਮੈਂ ਮੁੰਡੇ ਨੂੰ ਕਿਹਾ ਵੀ ਵੇ ਨਾ ਬੈਰੀਆਂ ਤੋਂ ਪਰੇ ਰਹੇ ਰਹੇ ਜੀ ਨਹੀਂ ਕਹਿੰਦਾ ਮੇਰੇ ਕਹਿੰਦਾ ਭਾਈ ਬਣੇ ਹੋਏ ਨੇ ਖਾ ਕੇ ਯਾਰ ਮਾਰ ਕਰਤਾ ਜੀ ਉਹਨਾਂ ਨੇ ਨੇ ਜਿਸ ਦਿਨੇ ਵਕਾ ਹੋਇਆ ਤੁਹਾਨੂੰ ਕਿੰਨੇ ਕਜੇ ਪਤਾ ਲੱਗਿਆ ਤੁਹਾਨੂੰ ਮੈਂ ਇਹਨਾਂ ਨੂੰ ਮੇਰੇ ਮੁੰਡੇ ਨਾਲ 10:30 ਵਜੇ ਗੱਲ ਕਰੀ ਆ ਮੇਰਾ ਮੁੰਡਾ ਕਹਿੰਦਾ ਮੰਮੀ ਮੇਰੇ ਕੋ ਮਹਾਪੁੱਤ ਕਹਿੰਦਾ ਮੁੰਮੀ ਮੈਂ ਕੁੰਡਾ ਲਾ ਲਿਆ ਤੂੰ ਪੈ ਜਾ ਕਹਿੰਦਾ ਫਿਰ ਮੈਂ ਫੋਨ ਤੇ ਪੁੱਛਿਆ ਮਾਂ ਪੁੱਤ ਤੇਰੇ ਕੋਲ ਕੌਣ ਆ ਕਹਿੰਦਾ ਮੇਰੇ ਨਾਲ ਸੰਜੂ ਤੇ ਸਿਮਰੀ ਨੇ ਮੈਂ ਕਿਹਾ ਮੇਰੀ ਸੰਜੂ ਨਾਲ ਜਾਂ ਸਿਮਰੀ ਨਾਲ ਗੱਲ ਕਰਾ ਦੇ ਤੇ ਮੇਰਾ ਫੋਨ ਉਸ ਤੋਂ ਬਾਅਦ ਕੱਟ ਕੱਟਤਾ ਉਹਨਾਂ ਨੇ ਉਸ ਤੋਂ ਬਾਅਦ ਮੇਰੇ ਮੁੰਡੇ ਦਾ ਫੋਨ ਦੋ ਘਰੀ ਬਿਜੀ-ਬਿਜੀ ਚੱਲਿਆ ਉਸ ਤੋਂ ਬਾਅਦ ਮੇਰੇ ਮੁੰਡੇ ਦਾ ਫੋਨ ਨੇ ਚੱਕਿਆ ਹੀ ਨਹੀਂ ਜੀ ਕਿਸੇ ਨੇ ਠੀਕ ਅਜਾ ਨੇ ਚੱਕਿਆ ਫਿਰ ਮੈਂ ਗਵਾਂਡੀਆਂ ਨੂੰ ਫੋਨ ਲਾਇਆ ਮੈਨੂੰ ਗਵਾਂਡੀਆਂ ਨੇ ਦੱਸਿਆ ਕਹਿੰਦੇ ਵੀ ਤੇਰੇ ਮੁੰਡੇ ਨੂੰ ਉਲਟੀਆਂ ਟੱਟੀਆਂ ਲੱਗ ਰਹੀਆਂ ਨੇ ਵੀ ਤੂੰ ਛੇਤੀ ਆ ਜਾ ਫਿਰ ਉਸ ਤੋਂ ਬਾਅਦ ਮੈਨੂੰ ਛੋਟੇ ਜਿਹੇ ਜਵਾਕ ਨੇ ਫੋਨ ਕਰਿਆਗਾ 15 ਸਾਲ ਦਾ ਮੁੰਡਾਗਾ ਕਹਿੰਦਾ ਆਂਟੀ ਤੂੰ ਕਹਿੰਦਾ ਫਟਾਫਟ ਆ ਜਾ ਤੇਰੇ ਮੁੰਡੇ ਨੇ ਕਹਿੰਦਾ ਅੱ비 ਗਲਫਰਾਹ ਲੈ ਲਿਆ ਤੇ ਮੇਰੇ ਮੁੰਡੇ ਨੇ ਗਲਫਰਾਹ ਨਹੀਂਤੀ ਲਿਆ ਜੀ ਉਹ ਬੈਰੀ ਮਾਰ ਕੇ ਕੌਸੀ ਤੇ ਬਿਠਾ ਕੇ ਤੇ ਉਹਦੇ ਗੱਲ ਚ ਲੋਰ ਆਈ ਰੱਸੀ ਪਾ ਕੇ ਬਿਠਾ ਕੇ ਗਈ ਸੀ ਉਹ ਸਾਡਾ ਮੁੰਡਾ ਕਿਉਂ ਮਰੂਗਾ ਸਾਡੇ ਮੁੰਡੇ ਨੂੰ ਸਾਰੀ ਚੀਜ਼ ਮਿਲਦੀ ਸੀ ਉਹਨੂੰ ਸਾਰਾ ਕੁਝ ਮਿਲਦਾ ਸੀ ਉਹ ਕੁਰਸੀ ਤੇ ਹਾਂ ਜਦੋਂ ਅਸੀਂ ਪਹੁੰਚਿਆ ਜੀ ਉਹ ਕੁਰਸੀ ਤੇ ਬੈਠਾ ਸੀਗਾ ਜੀ ਰਸੀ ਰਸੀ ਹੈਗੀ ਨਹੀਂ ਗੱਲ ਚ ਰੱਸੀ ਪਾਈ ਹੋਈ ਦੀ ਜੀ ਮਤਲੀ ਜੀ ਲੋਰ ਆਏ ਲੱਸੀ ਰੱਸੀ ਨਾਲ ਦੱਸੋ ਜੀ ਭਾ ਆ ਜਾਂਦਾ ਤੁਹਾਨੂੰ ਇਹ ਸ਼ੱਕ ਹੈ ਵੀ ਜਿਹੜੇ ਉਹਦੇ ਦੋਸਤ ਸੀ ਉਹਦੇ ਨਾਲ ਹੀ ਰਹਿੰਦੇ ਸੀ ਵੀ ਉਹਨਾਂ ਨੇ ਮਾਰ ਹਾਂ ਜੀ ਉਹਨਾਂ ਨਾਲ ਹੀ ਆ ਜਾਂਦਾ ਸੀ ਜੀ ਪਣ ਭੱਜੇ ਹੋਏ ਨੇ ਜੀ ਜੇ ਸੱਚੇ ਹੁੰਦੇ ਮੈਂ ਉਧਰੋਂਦੀ ਹੁੰਦੀ ਨੇ ਪੱਟੜੀ ਪੱਟੜੀ ਨੇ ਕਿਹਾ ਵੀ ਮੇਰਾ ਮੁੰਡਾ ਸੰਜੂ ਤਾਂ ਮਾਰਿਆ ਜੇ ਉਹ ਸੱਚੇ ਹੁੰਦੇ ਫਿਰ ਮੈਨੂੰ ਗੱਲ ਨਾ ਲਾਉਂਦੇ ਸਾਡੇ ਨਾਲ ਰਹਿੰਦੇ ਹੋ ਯਾਰ ਪਹਿਲਾਂ 24 ਸੰਜੂ ਸਾਡੇ ਫਿਰ ਜੇ ਮੇਰੇ ਮੁੰਡਾ ਨੂੰ ਲੇਟ ਵੀ ਹੋ ਜਾਂਦਾ ਸੀ ਮੇਰਾ ਮੁੰਡਾ ਸੰਜੂ ਉਹਨੂੰ ਛੱਡ ਕੇ ਆਉਂਦਾ ਸੀ ਸਾਡੇ ਕੋਲ ਪੱਟੀ ਆਲਾ ਫਿਰ ਉਹਦੇ ਕਿਉਂ ਨਾ ਛੱਡਣ ਗਿਆ ਜਦੋਂ ਥੋੜੀ ਮੋਰਚੀ ਦੀ ਉਹਦੀ ਲਾਸ਼ ਦੀ ਪੋਸਟਮਾਰਟਮ ਹੋਈ ਉਹਦੇ ਵਿੱਚ ਕੋਈ ਰਿਪੋਰਟ ਆਈ ਹੈ ਵੀ ਜਿੰਮੇ ਗਾਲਫਰਾਜ ਕੋਈ ਚੀਜ਼ ਗਾਲਫਰਾਹ ਨਹੀਂ ਗਿਆ ਸਾਨੂੰ ਤਾਂ ਇਹਨਾਂ ਨੇ ਹੁਣ ਆਏ ਦੱਸਿਆ ਜੀ ਰਿਪੋਰਟ ਤੋੜਤੀ ਇਹਨਾਂ ਨੇ ਹਾਂ ਭਾਨ ਨਹੀਂ ਲੇਤਾ ਨਹੀਂ ਭਾਨ ਲੇਤਾ ਹੈ ਸਾਨਤਾਨੀ ਸਾਫ ਚਾਹੀਦਾ ਜੀ ਇਹਨਾਂ ਵਾ ਉਹਨਾਂ ਵਾਸਤੇ ਕਾਨੂੰਨ ਨਹੀਂ ਬਣਾ ਹੋਇਆ ਤਾਂ ਸਾਡੇ ਵਾਸਤੇ ਕੋਈ ਕਾਨੂੰਨ ਨਹੀਂ ਹੈਗਾ ਠੀਕ ਹੈ ਜਿਵੇਂ ਮੇਰੇ ਪੁੱਤ ਦੀ ਉਹਨਾਂ ਨੇ ਲਾ ਸਫਾਈ ਆ ਫਿਰ ਮੈਂ ਵੀ ਉਹਨਾਂ ਦੀ ਲਾਸ਼ਾਂ ਉੱਥੇ ਪਾ ਦਿੰਨੀ ਆ ਫਿਰ ਮੇਰੇ ਵਾਸਤੇ ਕੋਈ ਕਾਨੂੰਨ ਨਾ ਕੋਈ ਪਰ ਅਸੀਂ ਅੱਜ ਕੰਢਿਆਤਾ ਅਸੀਂ ਵੀ ਤੋੜਾਂਗੇ ਉਹਨਾਂ ਦੀ ਜਲਦੀਪ ਸਿੰਘ ਨਾਮ ਆਈ ਆਪਣਾ ਕਿਹੜੀ ਜਗ੍ਹਾ ਤੇ ਰਹਿਣ ਨਾਲ ਮੈਂ ਪਟਿਆਲਾ ਖੁਰਦ ਡਿਊਟੀ ਕਰ ਰਿਹਾ ਗੁਰਕਰ ਜੀ ਕੀ ਗੱਲ ਹੋਈ ਅਸੀਂ ਮੌਕੇ ਤੇ ਪਹੁੰਚੇ ਆ ਜਿਸ ਵੇਲੇ ਮੁੰਡਾ ਜੀ ਕੁਰਸੀ ਦੇ ਬੈਠਿਆਗਾ ਕੀ ਜਿਹੜੀ ਮੁੰਡੇ ਦਾ ਨਾਮ ਕੀ ਕੀ ਮੁੰਡੇ ਦਾ ਨਾਮ ਗੱਗੂ ਕਹਿੰਦੇ ਆ ਗੱਗੂ ਠੀਕ ਹੈ ਜੀ ਗੋਬਿੰਦ ਦਾਸ ਨਾਮ ਆ ਮੁੰਡੇ ਦਾ ਅਸੀਂ ਗੱਗੂ ਗੱਗੂ ਕਹਿੰਦੇ ਆ ਇਹਨੂੰ ਮੈਂ ਉਹਦਾ ਚਾਚਾ ਲੱਗਦਾਗਾ ਜੀ ਪੱਟੀ ਆਲ ਖੁਰ ਦੇ ਮੇਰੀ ਡਿਊਟੀ ਹੈ ਗੁਰੂ ਘਰ ਡਿਊਟੀ ਕਰ ਰਿਹਾ ਹਾਂਗਾ ਜਦੋਂ ਅਸੀਂ ਮੌਕੇ ਤੇ ਪਹੁੰਚਿਆਂਗੇ ਮੁੰਡਾ ਕੁਰਸੀ ਤੇ ਬੈਠਿਆ ਦੀਗਾ ਜੋ ਲੋਰ ਦੀ ਰੱਸੀ ਹੁੰਦੀ ਹੈ ਉਹਦੇ ਨਾਲ ਉਹਨੂੰ ਮਤਲਬ ਬੰਨ ਕੇ ਬਿਠਾਇਆ ਹੋਇਆ ਸੀਗਾ ਜਿਹੜਾ ਮੌਕੇ ਦਾ ਦੇਖਿਆ ਜਾਵੇ ਜਿਹੜੀ ਬੈੱਡਾਂ ਦੀ ਚਾਦਰ ਹੁੰਦੀ ਹੈ ਉਹ ਸੇਮ ਪਈ ਹੈਗੀ ਕੋਈ ਚਾਦਰ ਇਕੱਠੀ ਨਹੀਂ ਹੋਈ ਵੀ ਹੈਗੀ ਜਿਹੜਾ ਮੇਨ ਦਰਵਾਜ਼ਾ ਹੈਗਾ ਗੇਟ ਹੈਗਾ ਦੋ ਪੱਲਿਆਂ ਦਾ ਗੇਟ ਹੈਗਾ ਉਹ ਇੱਕ ਗੇਟ ਤੋੜਿਆ ਹੋਇਆ ਤਾਂ ਅੰਦਰ ਗੇਟ ਪਿਆ ਸੀਗਾ ਗੇਟ ਤੋੜਿਆ ਹੋਇਆਗਾ ਮੁੰਡਾ ਮਤਲਬ ਮਾਰ ਕੇ ਬਿਠਾਇਆ ਹੋਇਆਗਾ ਜੀ ਕੁੱਟਮਾਰ ਹੋਈ ਹੋਈ ਸ਼ੀਸ਼ੇ ਭੰਨੇ ਹੋਏ ਨੇ ਕੁੱਟਮਾਰ ਕਰੀ ਹੋਈ ਆ ਮੁੰਡੇ ਨਾਲ ਠੀਕ ਹੈ ਜੀ ਇਹ ਕਹਿੰਦੇ ਨੇ ਮਤਲਬ ਵੀ ਗਲਫਰਾ ਲੈ ਲੈ ਗਲਫਰਾ ਲੈ ਲੈ ਗਲਫਰਾ ਮੁੰਡੇ ਨੇ ਕੋਈ ਨਹੀਂ ਲਿਆ ਨਾ ਮੁੰਡਾ ਸਾਡਾ ਕਿਸੇ ਗੱਲ ਤੋਂ ਦੁਖੀ ਸੀਗਾ ਨਾ ਕਿਸੇ ਚੀਜ਼ ਦੀ ਨੂੰ ਕਾੜ ਸੀਗੀ ਠੀਕ ਹੈ ਜੀ ਇਹਨਾਂ ਨੇ ਮਾਰ ਕੇ ਬਿਠਾਇਆਗਾ ਅਸੀਂ ਥਾਣੇ ਜਾਂਦੇ ਆਂਗੇ ਥਾਣੇ ਵਾਲੇ ਕੀ ਕਹਿੰਦੇ ਨੇ ਵੀ ਕਿਹੜੇ ਕਿਹੜੇ ਬੇਸੇਫੜੀਏ ਜਦੋਂ ਰਾਤ ਸਾਰੀ ਰਾਤ ਉਹ ਨਾਲ ਸੀਗੇ ਤਿੰਨ ਚਾਰ ਘੰਟੇ ਉਹ ਨਾਲ ਰਹੇ ਨੇ ਤਾਂ ਆਪਾਂ ਸ਼ੱਕ ਦੇ ਆਧਾਰ ਤੇ ਫੜ ਕੇ ਉਹਨਾਂ ਨੂੰ ਪੁੱਛਗਿਛ ਕਰ ਸਕਦੇ ਆਂ ਨਾ ਇਹਨਾਂ ਦਾ ਫਰਜ ਬਣਦਾ ਪੁੱਛਕਿਛ ਕਰਨ ਦਾ ਇਹਨਾਂ ਨੇ ਕੋਈ ਪੁੱਛਕਿਛ ਇਹਨਾਂ ਨੂੰ ਕਰੀ ਨਹੀਂ ਹੈਗੀ ਕੋਈ ਸੱਦੇ ਨਹੀਂ ਨਾ ਸਾਸੀ ਕਿਹਾ ਵੀ ਸਾਡੇ ਸਾਹਮਣੇ ਬਿਠਾ ਕੇ ਤੁਸੀਂ ਗੱਲਬਾਤ ਤਾਂ ਕਰੋ ਵੀ ਤੁਸੀਂ ਰਾਤ ਨੂੰ ਕੀ ਕਰੇ ਕਿਹੜਾ ਕਿਹੜਾ ਆਇਆ ਕਿਹੜਾ ਕਿਹੜਾ ਗਿਆਗਾ ਕੀ ਗੱਲਬਾਤ ਹੋਈ ਆ ਤੁਹਾਡੀ ਤੁਸੀਂ ਕੀ ਖਾਦਾ ਕੀ ਪੀਤਾਗਾ ਇਹਨਾਂ ਨੇ ਕੁਝ ਵੀ ਇਹਨਾਂ ਤੋਂ ਪੁੱਛਿਆ ਨਹੀਂ ਕੋਈ ਕੋਈ ਰਿਸ਼ਤ ਨਹੀਂ ਕੀਤੀ ਜਿਹੜਾ ਪ੍ਰਸਾਰਸਨ ਆਗਾ ਉਹਨਾਂ ਨੂੰ ਅਸੀਂ ਇਹ ਗੱਲਬਾਤ ਕਹਿਨੇ ਆਗੇ ਕਿ ਭਾਈ ਤੁਸੀਂ ਜਿਹੜਾ ਕਾਰਵਾਈ ਬਣਦੀ ਹੈਗੀ ਉਹ ਕਾਰਵਾਈ ਕਰੋ ਮੁੰਡੇ ਨੂੰ ਹਾਜ਼ਰ ਕਰੋ ਇੱਕ ਹੱਥ ਤਾ ਹੋਗੇ ਸੀ ਢੇੜੇ ਮਾਰ ਰਿਆਂਗੇ ਇਹਨਾਂ ਦਾ ਮੁੰਡਾ ਕੋਈ ਹਾਜ਼ਰ ਨਹੀਂ ਕੀਤਾ ਹੈ ਤਾਂ ਅਸੀਂ ਹੁਣ ਵੀ ਬਤ ਮੰਨ ਕੇ ਹੀ ਬੇਨਤੀ ਕਰ ਰਹੇ ਹਾਂ ਵੀ ਇਹਨਾਂ ਨੇ ਜਿਹੜਾ ਐਤਵਾਰ ਤੱਕ ਸਮਾਂ ਮੰਗਿਆ ਹੈ ਇਸ ਸਮੇਂ ਦੇ ਵਿੱਚ ਮੁੰਡੇ ਹਾਜ਼ਰ ਕਰਕੇ ਜਿਹੜੀ ਕਾਰਵਾਈ ਉਹਨਾਂ ਦੇ ਬਣਦੀ ਹੈਗੀ ਉਹ ਕਰਨ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸਾਡਾ ਨੌਜੀ ਬਾਬਾ ਭਰਪੁਰ ਸਿੰਘ ਜੀ ਕਿਹੜੀ ਜਗ੍ਹਾ ਤੇ ਰਹਿੰਦੇ ਆ ਅਸੀਂ ਇੱਕ ਨੌਰਖਣਾ ਸਾਡਾ ਨਗਰ ਹੈ ਫਤਿਮਾ ਜੀ ਡੇਰਾ ਸਾਹਿਬ ਨੇ ਦੋਸਤਾਂ ਦੀ ਸੇਵਾ ਨਿਭਾਉਂਦੇ ਜੀ ਤੇ ਕੀ ਗੱਲ ਹੋ ਗਈ ਜਦੋਂ ਤੁਸੀਂ ਇਕੱਠ ਰੱਖਿਆ ਇਹ ਇਕੱਠ ਹੈ ਜੀ ਸਾਡੇ ਸੰਤ ਬਾਬਾ ਗਰਸੀਪ ਸਿੰਘ ਜੀ ਜੋ ਸਾਡੇ ਨਾਲ ਖੜੇ ਨੇ ਇਹਨਾਂ ਦੇ ਭਾਣ ਜੀ ਗੋਬਿੰਦ ਦਾਸ ਜੋ ਕਿ ਪਿਛਲੇ ਤੱਕ ਰਿਮਣਾ ਚ ਭੋਗ ਪੇ ਚੁੱਕੇਗਾ 8-10 ਦਿਨਾਂ ਦੀ ਜੋ ਗੱਲ ਹੈਗੀ 16 ਦੀ ਰਾਤ 16 ਦੀ ਰਾਤ ਬੱਚੇ ਦਾ ਕਤਲ ਹੋਇਆ ਹੈ ਕਤਲ ਕਰਨ ਵਾਲੇ ਵੀ ਉਹਦੇ ਸਾਥੀ ਹਨ ਕਿਉਂਕਿ ਜਿਹੜੀ ਰਿਪੋਰਟ ਆਈ ਹੈ ਕੱਲ ਸਾਮੀ ਰਿਪੋਰਟੇ ਉਹਦੇ ਵਿੱਚ ਗਰਦਨ ਦੀ ਹੱਡੀ ਟੁੱਟੀ ਵੀ ਹੈ ਨੱਕ ਦੇ ਉੱਪਰ ਨਿਸ਼ਾਨ ਨੇ ਪੇਟ ਤੇ ਇਨਸਾਨ ਉਹਦੇ ਕੁੱਟਮਾਰ ਦੇ ਇਨਸਾਨ ਵੀ ਹੋਏ ਹੋਏ ਨੇ ਲੋਰ ਦੀ ਜੋ ਨਾਲੀ ਹੁੰਦੀ ਹੈ ਉਹਦੇ ਨਾਲ ਬੰਨ ਕੇ ਉਹਦਾ ਗਲ ਕੁੱਟ ਕੇ ਉਹਦਾ ਕਤਲ ਕੀਤਾ ਗਿਆਗਾ ਤੇ ਪਏ ਜਿਸ ਦਿਨ ਇਹ ਕਤਲ ਹੋਇਆ ਹੈ ਉਸ ਦਿਨ ਇੱਕ ਨਾਲ ਸਿਮਰੀ ਨਾਮ ਦਾ ਮੁੰਡਾ ਜਿਹੜਾ ਦੋਸਤ ਜਿਹੜਾ ਰਾਤ ਰਿਹਾ ਉਹ ਚੱਕਿਆ ਵੀ ਗਿਆ ਉਸ ਤੋਂ ਬਾਅਦ ਸੰਸਕਾਰ ਤੋਂ ਬਾਅਦ ਉਹਨੂੰ ਸਾੜ ਦਿੱਤਾ ਗਿਆ ਅੱਜ ਅਸੀਂ ਐਸਐਚਓ ਸਾਹਿਬ ਜਦਵਨ ਨੂੰ ਮਿਲਿਆਂਗੇ ਸਾਰੀ ਸੰਗਤ ਮਿਲੀ ਹੈ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਵੀ ਅਸੀਂ ਦੋ ਦਿਨਾਂ ਦੇ ਵਿੱਚ ਉਹ ਜਿਹੜਾ ਮੁੰਡਾ ਕੀ ਨਾਮ ਹੈ ਤੁਝਾ ਸੰਜੂ ਭੱਜਿਆ ਬੈਗਾ ਇੱਕ ਅਮਨ ਮੁੰਡਾ ਕੋਈ ਹੋਰ ਨਾਲ ਜਿਹਦੀ ਗੱਡੀ ਉੱਥੇ ਘੁੰਮਦੀ ਰਹੀ ਸੀ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਵੀ ਅਸੀਂ 2 ਦਿਨਾਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰੀ ਕਰਾਂ ਐਤਵਾਰ ਤੱਕ ਪੂਰਾ ਰਿਜ਼ਲਟ ਮਿਲ ਜਾਵੇਗਾ ਜੇਕਰ ਰਿਜ਼ਲਟ ਨਾ ਮਿਲਿਆ ਅਸੀਂ ਐਸਐਸਓ ਸਾਹਿਬ ਨਾਲ ਗੱਲ ਵੀ ਕੀਤੀ ਹੈ ਵੀ ਉਹ ਤੋਂ ਬਾਅਦ ਵੱਡਾ ਸੰਘਰਸ਼ ਵੀ ਕੀਤਾ ਜਾਵੇਗਾ ਕਿਉਂਕਿ ਸਾਰੀਆਂ ਸਾਡੀਆਂ ਜਥੇਬੰਦੀਆਂ ਤਿਆਰ ਨੇ ਇਸ ਸੰਘਰਸ਼ ਵਿੱਚ ਹਣ ਦੇ ਦੀ ਅੱਜ ਸਾਰੀਆਂ ਜਥੇਬੰਦੀਆਂ ਨੇ ਆਉਣਾ ਸੀ ਰੋਕ ਉਹਨਾਂ ਨੂੰ ਲਾਤੀ ਵੀ ਇੱਕ ਵਾਰ ਅਸੀਂ ਅਫਸਰ ਸਾਹਿਬ ਨਾਲ ਗੱਲ ਕਰ ਲਈਏ ਇੱਥੋਂ ਵਿਸ਼ਵਾਸ ਮਿਲਿਆ ਵੀ ਅਸੀਂ 2 ਦਿਨਾਂ ਦੇ ਵਿੱਚ ਗ੍ਰਿਫ ਹੁਣ ਤੁਸੀਂ ਪੁਲਿਸ ਦੇ ਵਿਸ਼ਵਾਸ ਕਰੋਗੇ ਜਾਂ ਕਿਵੇਂ ਧਰਨਾ ਜਿਹੜਾ ਲਾਇਆ ਗਿਆ ਹੈ ਜੇ ਅਗਰ ਵਿਸ਼ਵਾਸ ਸੀ ਫਿਰ ਧਰਨਾ ਕਿਉਂ ਲਾਇਆ ਇਹ ਧਰਨਾ ਦੇਖੋ ਜੀ ਅਸੀਂ ਅੱਜ ਮਿਲਣ ਆਇਆ ਧਰਨਾ ਨਹੀਂ ਅਸੀਂ ਅੱਜ ਇਹ ਆਪਦੀ ਜਿਹੜੀ ਮੰਨਦੇ ਸਾਡੇ ਵਲਵਲੇ ਨੇ ਅਸੀਂ ਜਾਗਰ ਕਰਨ ਸਾਰੇ ਸੰਗਤ ਦੇ ਵਿੱਚ ਰੱਖਣ ਲਈ ਆ ਤੇ ਇਹਦੇ ਵਿੱਚ ਕੋਈ ਐਸੀ ਗੱਲ ਨਹੀਂ ਹੈਗੀ ਅਸੀਂ ਸਿਰਫ ਸਾਨੂੰ ਹਫਤੇ ਤੱਕ ਦਾ ਸਾਨੂੰ ਇਹਨਾਂ ਦਾ ਵਸਵਾ ਦੇ ਅਸੀਂ ਯਕੀਨ ਦੇ ਨਾਲ ਇਹਨਾਂ ਦੇ ਵਸਵਾ ਦੇ ਨਾਲ ਇੱਥੋਂ ਇਹ ਗੱਲ ਸੁਣ ਕੇ ਜਾ ਰਹੇ ਹਾਂ ਹਫਤੇ ਤੱਕ ਐਤਵਾਰ ਤੱਕ ਸਾਨੂੰ ਜੇ ਨਾ ਕੋਈ ਕਾਰਵਾਈ ਹੋ ਪਈ ਤਾਂ ਫਿਰ ਅੱਗੇ ਅਸੀਂ ਵੱਡਾ ਸੰਘਰਸ਼ ਵਿੜਨ ਲਈ ਤਿਆਰ ਹਾਂ ਪੱਲਾਕ ਮੁੰਦੇਰੀ ਸਰਪਰਾਹ ਲਗੇ ਮੌਜੂ ਹੈ ਉਹ ਕਦਨੇ ਗਤਲ ਹੋਇਆ ਉਸ ਮਸਲੇ ਲੈ ਕੇ ਜਿਹਨਾਂ ਧਰਨੇ ਬਿਠਾਣਾ ਧਰਨਾ ਲੈ ਕੇ ਇਹਨੂੰ ਬਣਾਉਂਦੇ ਆਂ। ਉਹਦੇ ਗਾਰਡਿੰਗ ਜੀ ਅਸੀਂ ਡੀਡੀਆਰ ਨੰਬਰ 24 ਮਿਤੀ 17 6 2025 ਜਿਹੜਾ ਹੈਗਾ ਉਹਦੇ ਅਧੀਨ ਕਾਰਵਾਈ ਕਮੇਚ ਵਿੱਚ ਲਿਆਂਦੀ ਸੀ ਰਿਕੁਐਸਟ ਰਿਪੋਰਟ ਦੇ ਤਹਿਤ ਤੇ ਉਹਦੀ ਜਿਹੜੀ ਹੈਗੀ ਪੋਸਟਮਾਰਟਮ ਰਿਪੋਰਟ ਆ ਗਈ ਹੈ ਜੀ ਤੇ ਫਰਦਰ ਜਿਹੜੀ ਹੈਗੀ ਐਫਐਸਐਲ ਨੂੰ ਰਿਪੋਰਟ ਭੇਜੀ ਉਹ ਪੈਂਡਿੰਗ ਹੈਗੀ ਜੀ। ਤੇ ਸਾਡੀ ਕਾਰਵਾਈ ਜਾਰੀ ਹੈ ਵੀ ਐਫਐਸਐਲ ਰਿਪੋਰਟੋਂ ਆਉਣ ਤੋਂ ਜਿਹੜੀ ਵੀ ਕਾਰਵਾਈ ਹੋਊਗੀ ਬਣਦੇ ਉਹ ਕੀਤੀ ਜਾਵੇਗਾ ਉਹ ਕਹਿੰਦੇ ਜਿਹੜੇ ਦੋਪਦੋਸ਼ੀ ਨੇ ਵੀ ਉਹਨਾਂ ਨੂੰ ਕੁਰਸਾ ਫੜ ਨਹੀਂ ਲਈ ਵੀ ਉਹ ਛੱਡੇ ਭੱਜੇ ਕਰਦੇ ਨੇ ਬਾਹਰ ਭੱਜੇ ਨਹੀਂ ਵੀ ਉਹ ਮੰਦੜੀ ਘਾਤ ਲੱਗੇ ਰਹੇ ਤੇ ਸੇਵਾਦਾਰ ਉਹ ਵੀ ਅਸੀਂ ਜਿਹੜੇ ਉਹਨਾਂ ਤੱਥਾਂ ਦੇ ਆਧਾਰ ਤੇ ਜੀ ਵੈਰੀਫਾਈ ਕਰ ਰਹੇ ਆ ਅਸੀਂ ਉਹ ਵੀ ਅਸੀਂ ਜਲਦ ਕਰਦੇ ਆ